ਸ਼ਹਿਰੀ ਮਲਾ ਇਹਦੀ ਸੜਕ ਦਾ ਮੰਦਾਲ ਸੀ ਸੋ 25 ਸਾਲ ਤੋਂ ਨਹੀਂ ਬਣੀ ਸੀ 25 ਸਾਲ ਤੋਂ ਨਹੀਂ ਬਣੀ ਦੁਬਾਰਾ ਤੇ ਪਹਿਲਾਂ ਬਣਾਈ ਸੀ ਆਪਾਂ ਹਾਂਜੀ ਪਹਿਲਾਂ ਆਪਾਂ ਬਣਾਈ ਸੀ ਫੇਰ ਉਹ ਕਰਦੇ ਕਰਦੇ ਹੁਣ ਫੇਰ ਬਣ ਲਾਇਕ ਸੀ ਇਹਨੂੰ ਦੁਬਾਰਾ ਬਣਾਇਆ ਜਾ ਰਿਹਾ ਆਪਣੀ ਰੇਨੂ ਪੰਡਾਰੀ ਰੇਨੂ ਪੰਡਾਰੀ ਜੀ ਇਸ ਵਾਰ ਚੋ ਲੋਕਾਂ ਨੇ ਇਹਨਾਂ ਨੂੰ ਐਮਸੀ ਚੁਣ ਕੇ ਭੇਜਿਆ ਅੱਜ ਮੇਅਰ ਸਾਹਿਬ ਨੇ ਉਹਨਾਂ ਦੇ ਕਰਮਚਾਰੀਆਂ ਨਾਲ ਤੇ ਸਾਡੀ ਬੱਚੀ ਇਹ ਦੋਨੋਂ ਜਣੇ ਇਕੱਠੇ ਕਰਕੇ ਉਦਘਾਟਨ ਕੀਤਾ ਮੁਬਾਰਕ ਦਿਨਾਂ ਪਰ ਭੰਡਾਰੀ ਜੀ ਨੂੰ ਅਸੀਂ ਯਾਦ ਕਰਦੇ ਆਂ ਉਹਨਾਂ ਦੇ ਪਿਤਾ ਜੀ ਨੂੰ ਕੈਪਟਨ ਸਾਹਿਬ ਨੂੰ ਵੀ ਯਾਦ ਕਰਦੇ ਆਂ ਲੋਕਾਂ ਗੱਜ ਤੇ ਵੀ ਯਾਦ ਕਰਦੇ ਗੱਲਾਂ ਕਰਦੇ ਉਹਨਾਂ ਦੀ ਤੇ ਕੰਮ ਤੇ ਬਹੁਤ ਹੋਣ ਵਾਲੇ ਸਹਿਰ ਲੇਕਿਨ ਪਿਛਲੇ 3 ਸਾਲਾਂ 'ਚ ਕੋਈ ਪੈਸਾ ਪੰਜਾਬ ਸਰਕਾਰ ਤੋਂ ਆਇਆ ਨਹੀਂ ਬਲਕਿ ਸਾਡਾ 10 ਕਰੋੜ ਰੁਪਏ ਲਾ ਕੇ ਤੇ ਹੁਣ ਦੇਖੋ ਜਿੱਦਾਂ ਜਿੱਦਾਂ ਪੈਸਾ ਆਊਗਾ ਉਦੋਂ ਤਾਂ ਅਸੀਂ ਵਿਕਾਸ ਦੇ ਕੰਮ ਕਰਾਂਗੇ ਜਿੱਦਾਂ ਇਹ ਗਲੀ ਦਾ ਉਹਦਾ ਜਿਹੜਾ ਕੀਤਾ ਗਿਆ ਅੱਜ ਤੇ ਇਹਨਾਂ ਦੀ ਹੋਰ ਵੀ ਕਈ ਗਲੀਆਂ ਜਿਹੜੀਆਂ ਵਾ ਪੈਂਡਿੰਗ ਪਈਆਂ ਹੋਈਆਂ ਬੜੀਆਂ ਉਹ ਵੀ ਆਉਣ ਵਾਲੇ ਸਮੇਂ ਚ ਦੇਖੋ ਸਾਰੀਆਂ ਦੀ ਤਾਂ ਮੈਂ ਜਿੱਦਾਂ ਜਿੱਦਾਂ ਪੈਸੇ ਆਏ ਡਿਵੈਲਪਮੈਂਟ ਦੇ ਉਸੇ ਹਿਸਾਬ ਨਾਲ ਹੋਣੇ ਆ ਲੇਕਿਨ ਕੁਝ ਪੈਸੇ ਪਏ ਉਹਨਾਂ ਨਾਲ ਸਾਡੇ ਕੰਮ ਚੱਲ ਰਹੇ ਹੈ। ਕਹਿੰਦਾ ਇਸ ਤੋਂ ਅੱਗੇ ਸਵਾਲ ਆ ਉਹ ਜਿਹੜਾ ਗਰਨੇਟ ਦਾ ਹਮਲਾ ਹੋਇਆ ਉਹ ਨਿੰਦਾ ਹੀ ਹੋ ਗਿਆ। ਹੁਣ ਗੱਲਾਂ ਦੋ ਨੇ। ਇੱਕ ਬਨੇ ਤੇ ਪੰਜਾਬ ਪੁਲਿਸ ਉਹਦਾ ਕੰਟਰੋਲ ਆ ਭਗਵੰਤ ਮਾਨ ਜੀ ਉਤਰਦਾਏ ਨੇ ਆਮ ਆਦਮੀ ਪਾਰਟੀ ਔਰ ਜੇ ਅਸੀਂ ਉਦੋਂ ਉੱਪਰ ਦੀ ਗੱਲ ਕਰੀਏ ਤੇ ਬੀਜੇਪੀ ਦਾ ਸਾਰਾ ਨੋ ਦਿੱਗਜ ਲੀਡਰ ਔਰ ਸਾਡਾ ਜਿਹੜਾ ਸੂਬਾ ਆ ਇਹ ਬਾਰਡਰ ਦਾ ਸੂਬਾ ਪਾਕਿਸਤਾਨ ਦੇ ਨਾਲ ਤੇ ਇਹਦਾ ਕੰਟਰੋਲ ਆ ਬੀਐਸਐਫ ਦਾ ਤੇ ਇੰਟੈਲੀਜੈਂਸ ਏਜੰਸੀਆਂ ਦਾ ਭਾਰ ਸਰਕਾਰ ਦੇ ਕੋਲ ਉਨਾ ਕੋ ਬੜੀਆਂ ਏਜੰਸੀਆਂ ਜਿਹੜੀਆਂ ਕੰਮ ਕਰਦੀਆਂ ਉਹਦੇ باوجود ਇਹ ਹੋ ਜਾਏ ਤੇ ਉਹਦੇ ਦੋਸ਼ੀ ਕੌਣ ਨੇ ਦੋਸ਼ੀ ਦੋਹਾਂ ਚ ਵੰਕਿਆ ਸੁਭਾ ਸਰਕਾਰ ਵੀ ਰਿਸਪਾਂਸਿਬਲ ਹੈ ਤੇ ਭਾਰ ਸਰਕਾਰ ਨੂੰ ਵੀ ਜ਼ਿੰਮੇਵਾਰੀ ਚੱਕਣੀ ਪਊਗੀ ਇਸ ਗੱਲ ਦੀ ਔਰ ਮਾੜੀ ਗੱਲ ਹੈ ਇਹ ਨਹੀਂ ਹੋਣਾ ਚਾਹੀਦਾ ਸੀ ਸਰ ਤੁਰੰਤਾਂ ਚ ਵੀ ਪੁਲਿਸ ਮੁਲਾਜ਼ਮ ਦਾ ਕਤਲ ਹੋਦੀ ਰਵਾਗੋ ਘੱਟ ਕੇ ਪੁਲਿਸ ਨੇ ਮਿਲੂਗੀ ਇਹ ਸਾਰਾ ਕੁਝ ਕੀ ਹੋ ਰਿਹਾ ਸੋ ਇਹ ਲਾਅ ਐਂਡ ਆਰਡਰ ਦੀ ਪ੍ਰੋਬਲਮ ਹੈ ਔਰ ਤੁਸੀਂ ਇਹ ਵੇਖੋ ਦੋਆਂ ਘੰਟਿਆਂ ਦੇ ਵਿੱਚ ਪੁਲਿਸ ਨੇ ਆ ਕਿ ਇਹ ਬਿਸ਼ਨੋਈ ਦੇ ਬੰਦੇ ਨੇ ਫੜ ਲਏ ਇਹਦਾ ਮਤਲਬ ਉਹਨਾਂ ਨੂੰ ਪਤਾ ਸੀ ਨਾ ਤੇ ਜੇ ਪਤਾ ਸੀ ਤੇ ਪ੍ਰੀਵੈਂਟਿਵ ਐਕਸ਼ਨ ਕਿਉਂ ਨਹੀਂ ਹੋਇਆ ਇਹ ਲਾਅ ਐਂਡ ਆਰਡਰ ਖਰਾਬ ਕਰਨ ਚ ਦੋਹਾਂ ਦਾ ਹੱਥ ਆ ਔਰ ਮੈਂ ਸਮਝਦਾ ਦੋਵਾਂ ਨੂੰ ਸੁਧਰ ਜਾਣਾ ਚਾਹੀਦਾ ਆਪਣਾ ਕੰਮ ਸੁਚੇਤ ਹੋ ਕੇ ਕਰਨਾ ਚਾਹੀਦਾ ਸੁਰੱਖਿਆ ਸਾਡਾ ਮੂਲ ਅਧਿਕਾਰ ਆ ਔਰ ਜੇ ਇਸ ਤਰ੍ਹਾਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਇਹ ਦੋਵੇਂ ਪਾਰਟੀਆਂ ਕਰਨ ਦੀਆਂ ਤਾਂ ਗੱਲ ਮਾੜੀ ਆ ਸਰ ਇਹਦੇ ਪਿੱਛੇ ਸਿੱਕਤੀ ਦਾ ਕੋਈ ਪਹਿਲੂ ਕੋਈ ਹੋਰ ਵੀ ਹੋ ਸਕਦਾ ਬਿਲਕੁਲ ਮੈਂ ਤਾਂ ਕਹਿਣਾ ਇਹ ਮਾਹੌਲ ਖਰਾਬ ਕਰਕੇ ਉਹਦਾ ਫਾਇਦਾ ਚੱਕਣਾ ਚਾਹੁੰਦੇ ਆ ਤੇ ਕੋਈ ਫਾਇਦੇ ਕੱਤੇ ਹੀ ਚੱਕੀ ਜਾਉਗੇ ਸਾਡੇ ਸਿਰ ਦੇ ਉੱਤੇ ਪੰਜਾਬ ਦੇ ਉੱਤੇ ਤਜਰਬੇ ਕੱਤੇ ਹੀ ਕਰਨਗੇ ਮੈਨੂੰ ਇਸ ਗੱਲ ਦਾ ਦੁੱਖ ਆ ਇਹ ਨਹੀਂ ਹੋਣਾ ਚਾਹੀਦਾ ਜੀ ਕਿਹਦੇ ਸੁਤਾਨਪੁਰੂ ਦੇ ਇੱਥੇ ਦੋ ਰਲੀਆਂ ਜਿਹੜੀਆਂ ਇਦੇ ਵਿੱਚ 인ਦਰ ਪ੍ਰਤਾਪ ਜੀ ਨੇ ਰੈਲੀ ਕੀਤੀ ਤੇ ਇਹ ਕਿਸ ਤਰ੍ਹਾਂ ਦੇਖਦੇ ਹੋ ਕਿਉਂਕਿ ਸੁਲਤਾਨਪੁਰ ਦੇ ਇੱਕ ਪਾਸੇ ਇੱਕ ਫੌਂਡੀ ਸੀ ਰੈਲੀ ਦੂਸਰੇ ਪਾਸੇ ਪੰਜਾਬ ਦੀ ਪਾਸ ਅ ਇਹਦੇ ਬਾਰੇ ਰਾਣਾ 인ਦਰ ਪ੍ਰਤਾਪ ਦੱਸ ਸਕਦਾ ਹੋਣੀਆ ਨਹੀਂ ਚਾਹੀਦੀ ਸੀ ਕੋਆਰਡੀਨੇਸ਼ਨ ਹੋਣੀ ਚਾਹੀਦੀ ਸੀ ਵੈਸੇ ਵੀ 인ਦਰ ਕੁਲਵੀਰ ਸਿੰਘ ਜੀਰੇ ਨੂੰ ਪੁੱਛ ਕੇ ਵੇਖੋ ਉਹਦੀ ਮਦਦ ਕਹਨੇ ਕੀਤੀ ਰਾਣਾ 인ਦਰ ਪ੍ਰਤਾਪ ਨੇ ਕੀਤੀ ਆਜ਼ਾਦ ਨੇ ਕਾਂਗਰਸ ਦੀ ਕੀਤੀ ਤੇ ਚਲੋ ਮੰਦ ਭਾਗਾ ਹੋਣਾ ਨਹੀਂ ਚਾਹੀਦਾ ਖੜਾ ਸਾਹਿਬ ਦਾ ਜਵਾਬ ਸੀਗਾ ਕਿ ਜਿਹੜੀ ਆ ਮੱਕੀ ਨਹੀਂ ਲੈ ਕੇ ਕਹਿ ਰਹੇ ਤੁਸੀਂ ਪਰ ਇਹ ਅਟਾਨੀ ਅਬਾਨੀ ਜਿਹੜਾ ਵਾ ਰਾਣਾ ਸਾਹਿਬ ਇੱਥੇ ਲੈ ਕੇ ਆਣ ਸੰਦੇ ਇਹ ਤਾਂ ਯਾਰ ਪੰਜਾਬ ਦੇ ਲੋਕਾਂ ਨੂੰ ਪੁੱਛੋ ਅੱਜ ਮੈਨੂੰ ਇੱਕ ਲੇਖ ਲਿਖਿਆ ਮੈਂ ਘਟੋ ਘਟ ਪੰਜ 700 ਫੋਨ ਮੈਨੂੰ ਕੱਲ ਦਾ ਆ ਚੁੱਕਿਆ ਮੈਂ ਆਪਣੇ ਬੰਦਿਆਂ ਦੇ ਫੋਨ ਨਹੀਂ ਚੱਕ ਪਾਇਆ ਜਿਹੜੇ ਲੋਗ ਅਨਨੋਨ ਨੰਬਰ ਸਿਗੇ ਉਹਨਾਂ ਤੋਂ ਮੈਨੂੰ ਫੋਨ ਆਇਆ ਉਹਨਾਂ ਨੇ ਮੈਨੂੰ ਕਿਹਾ ਯਾਰ ਬੜਾ ਸ਼ਲਾਕਾ ਯੋਗ ਕਦ ਮੈਂ ਕਿਸੇ ਦੀ ਚਿੰਤਾ ਨਾ ਕਰ ਤੂੰ ਅੱਗੇ ਵੱਧ ਆਪਣੀ ਲੈਨ ਖਿੱਚ ਸਾਨਾ ਜੀ ਇੱਕ ਮੀਤਾਂਾਂ ਦੀ ਜੇ ਇੱਕ ਉਹਨਾਂ ਦੇ ਮਾਨਸਿਕ ਸਵਾਲ ਹੈਗਾ ਕਿ ਅਕਾਲਾ ਸਾਹਿਬ ਨੇ ਕਿਹਾ ਸੀ 2 ਸਾਲ ਅਸੀਂ ਐਮਐਸਪੀ ਤੇ ਮੁਕਤੀ ਲੈ ਲਾਂਗੇ ਕਹਿੰਦੇ ਕਿ ਲੈ ਲੈਣਗੇ ਰਾਣਾ ਸਾਹਿਬ ਪਰ 2 ਸਾਲਾਂ ਤੋਂ ਬਾਅਦ ਜੇ ਸਰਕਾਰ ਅੱਗੇ ਨਹੀਂ ਤਾਂ ਕਿਹੜਾ ਹੀ ਕਿੱਥੇ ਜਾਵਾਂਗੇ ਦੇਖੋ ਰਾਣਾ ਗੁਰਜੀਤ ਸਿੰਘ ਦਾ ਇਹ ਕਹਿਣਾ ਹੀ ਕਿ ਮੈਂ ਐਮਐਸਪੀ ਦੇਵਾਂਗਾ ਬੜੀ ਵੱਡੀ ਗੱਲ ਹੈ ਔਰ ਇਸ ਸਰਕਾਰਾਂ ਨੂੰ ਜਗਾਉਣ ਲਈ ਮੈਂ ਗੱਲ ਕੀਤੀ ਹੈ ਚਾਹੇ ਉਹ ਸੂਬੇ ਦੀ ਸਰਕਾਰ ਹੈ ਚਾਹੇ ਉਹ ਭਾਰਤ ਸਰਕਾਰ ਹੈ ਮੈਂ ਤਾਂ ਕਾਮਯਾਬ ਕਰਕੇ ਦਿਖਾਉਣੀ ਹੈ ਕਿ ਮੱਕੀ ਇਦਾਂ ਕਾਮਯਾਬ ਹੁੰਦੀ ਹੈ ਬੀਜੀ ਜਾ ਸਕਦੀ ਆ ਝੋਨੇ ਦਾ ਬਦਲਿਆ ਪੰਜਾਬ ਦਾ ਪਾਣੀ ਬਚੂਗਾ ਪੰਜਾਬ ਤੇ ਪਾਣੀ ਦੇ ਤੇ ਹਰ ਨਾਗਰਿਕ ਦਾ ਉਹ ਨਹੀਂ ਹੱਕ ਹੈ ਜਿਨਾ ਕਿਸੇ ਹੋਰ ਦਾ ਸੋ ਪਾਣੀ ਬਚਾਉਣਾ ਅਤਿੰਤ ਜ਼ਰੂਰੀ ਆ ਔਰ ਬਿਜਲੀ ਤਿੰਨਾਂ ਸਾਲਾਂ ਚ 3000 ਕਰੋੜ ਰੁਪਇਆ ਬਿਜਲੀ ਦਾ ਵਧ ਗਿਆ ਕਿਉਂਕਿ ਮੋਟਰਾਂ ਥੱਲੇ ਚਰੇ ਗਈਆਂ ਸੋ ਪਾਣੀ ਵੀ ਬਚਾਉਣਾ ਪੰਜਾਬ ਦਾ ਪੈਸਾ ਵੀ ਬਚਾਉਣਾ ਪੰਜਾਬ ਦੇ ਕਿਸਾਨ ਨੂੰ ਬਚਾਉਣਾ ਤੇ ਪੰਜਾਬ ਨੂੰ ਇੱਕ ਦਿਸ਼ਾ ਦੇ ਕੇ ਅੱਗੇ ਲੈ ਕੇ ਜਾਣਾ ਬਿਜਲੀ ਦੀ ਸਰਦ ਗੱਲ ਕੀਤੀ ਤਾਂ ਬਿਜਲੀ ਦੇ ਹੁਣ ਜਿਹੜਾ ਨਜ਼ਾਰਾ ਦੇਖਣਾ ਸ਼ੁਰੂ ਹੋ ਗਿਆ ਘੱਟ ਸ਼ੁਰੂ ਹੋ ਗਿਆ ਜੀ ਸੀਜ਼ਨ ਚੱਲੂ ਨਹੀਂ ਹੋਇਆ ਇਹ ਇਸ ਗੱਲ ਦਾ ਤਾਂ ਜਵਾਬ ਸਾਨੂੰ ਮੌਜੂਦਾ ਸਰਕਾਰ ਤੋਂ ਲੈਣਾ ਚਾਹੀਦਾ ਗੱਲਾਂ ਵਿਧਾਨ ਸਭਾ ਚ ਅਖਬਾਰਾਂ ਚ ਵੱਡੀਆਂ ਦਰਸ਼ਨ ਛੋਟੇ ਸਰ ਕਹਿੰਦੇ ਕਿ ਜੇਕਰ ਕੱਲ ਖਾਨਿਆਂ ਦੀ ਰਿਪੇਅਰ ਦਾ ਇਹ ਤੁਹਾਡਨ ਕਰ ਦਿੱਤਾ 1 ਐਮਐਲ ਇਹਨਾਂ ਤੋਂ ਆਸ ਵੀ ਕੀ ਕਰ ਸਕਦੇ ਤੁਸੀਂ ਮੈਨੂੰ ਦੱਸੋ ਕੀ ਆਸ ਕਰ ਸਕਦੇ ਕਿਤੇ ਲੜ ਰਹੇ ਆ ਮਾਸਟਰਾਂ ਦੇ ਨਾਲ ਪ੍ਰਿੰਸੀਪਲ ਦੇ ਨਾਲ ਔਰ ਉਦਘਾਟਨ ਪਾਲਾ ਜੀ ਕਿਧਰ ਆਓ ਉਰੇ ਆਓ ਚਲੇ ਜਾਓ ਪਾਲਾ ਜੀ ਤੁਹਾਡੇ ਵਾਰਡ 'ਚ ਵੀ ਇੱਕ ਚੰਗਾ ਸਕੂਲ ਤੁਸੀਂ ਕਬਜ਼ਾ ਛਡਾ ਕੇ ਦਿੱਤਾ ਸੀ ਜੀ ਜੀ ਉਹਦੇ ਬਾਰੇ ਜਰਾ ਇਹਨਾਂ ਨੂੰ ਦੱਸਿਓ ਇਹ ਉੱਥੇ ਸੀ ਸਾਰ ਦੋਨੇ ਵੀਰ ਮੇਰੇ ਔਰ ਉਹਨਾਂ ਨੇ ਬੜੀ ਬੇਸ਼ਰਮੀ ਦੀ ਹੱਦ ਪਾਰ ਕਰਦੇ ਆ ਅਜੇ ਉਹ ਇੰਟਰਵਿਊ ਚੱਲੀ ਨਹੀਂ ਜੀ ਉਹਨਾਂ ਦੀ ਉਹ ਕਹਿੰਦੇ ਜੀ ਪੈਸਾ ਭਾਵੇਂ ਸੈਂਟਰਲ ਸਰਕਾਰ ਦਾ ਹੀ ਆ ਜਾਂਦਾ ਤੇ ਪੰਜਾਬ ਦੀ ਜਨਤਾ ਦਾ ਹੀ ਆ ਉਹ GST ਦੇ ਰੂਪ ਚ ਜਾਵੇ ਟੈਕਸ ਦੇ ਰੂਪ ਚ ਜਾਵੇ ਉਹ ਤੋਂ ਬਾਅਦ ਮੈਂ ਵੀ ਜਵਾਬ ਦਿੰਦਾ ਉਹਦਾ ਵੀ ਯਾਰ ਇਹਨਾਂ ਨੇ ਬੇਸ਼ਰਮੀ ਦੀ ਇੰਨੀ ਹੱਦ ਲਾਤੀ ਆ ਵੀ ਕਿਸੇ ਦੇ ਕੰਮ ਕੀਤੇ ਹੋਏ ਕ੍ਰੈਡਿਟ ਲੈ ਲਏ ਨੇ ਦੂਜੀ ਗੱਲ ਖਲਾਨਾ ਜੀ ਨੇ ਆਪ ਕਿਹਾ ਵੀ ਅਧਿਆਪਕ ਜਿਹੜਾ ਸਭ ਤੋਂ ਵੱਡਾ ਗੁਰੂ ਆ ਮੈਂ ਵੀ ਮੰਨਦਾ ਪਰ ਉਹਨਾਂ ਗੁਰੂਆਂ ਕੋਲੋਂ ਆਪਾਂ ਝੂਠ ਬੁਲਾ ਰਹੇ ਆ ਤੌਣ ਤੇ ਗੋਡਾ ਰੱਖ ਕੇ ਵੀ ਬੋਲ ਨਹੀਂਦਾ ਤੇਰੀ ਬਦਲੀ ਕਰ ਦੇਾਂਗੇ ਉਹਨਾਂ ਨੇ ਬੱਚਿਆਂ ਨੂੰ ਸਿਖਾਉਣਾ ਕੀ ਹੈ ਜਿਹੜੇ ਖੁਦ ਝੂਠ ਬੋਲਣ ਦੇ ਦਾਵੇ ਤੋਂ ਬੜੀ ਇਹ ਸ਼ਰਮਿੰਦਾ ਸ਼ਰਮਿੰਦੀ ਵਾਲੀ ਗੱਲ ਆ ਜਿਹੜਾ ਸੂਬੇ ਦਾ ਸੀਐਮ ਆ ਉਹਨੂੰ ਇੱਥੇ ਤੱਕ ਨਹੀਂ ਕਰਨਾ ਚਾਹੀਦਾ ਉਹ ਕੰਮ ਕਰੇ ਜਿਵੇਂ ਕਿ ਸਾਡੇ ਡਾਕਟਰ ਮਨਮੋਹ ਸਿੰਘ ਪ੍ਰਧਾਨ ਮੰਤਰੀ ਜੀ ਕਰਕੇ ਗਏ ਆ ਉਹਨਾਂ ਦੇ ਅਭਿਆਨ ਚਲਾਏ ਹੋਏ ਹਜੇ ਤੱਕ ਚੱਲਦੇ ਆ ਪੁਰ ਲੋਕ ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹਨਾਂ ਨੂੰ ਯਾਦ ਕਰਦੇ ਆ ਮੈਂ ਕੱਲ ਵੀ ਇਹ ਗੱਲਾਂ ਕਹੀਆਂ ਸੀ ਅੱਜ ਮੈਂ ਦੁਬਾਰਾ ਰਿਪੀਟ ਕਰਦਾ ਆ